ਦੋਸਤੋ, ਅੱਜ ਦੀਆਂ ਦੋ ਖਬਰਾਂ ਸਾਹਮਣੇ ਆ ਰਹੀਆਂ ਨੇ। ਪਹਿਲੀ ਖਬਰ ਜਿਹੜੀ ਆ ਉਹ ਚੰਡੀਗੜ੍ਹ ਤੋਂ ਆ ਰਹੀ ਆ ਕਿ ਚੰਡੀਗੜ੍ਹ ਦੇ ਵਿੱਚ ਵਾਪਰਿਆ ਹਾਦਸਾ, ਤੇ ਦੂਜੀ ਖਬਰ ਜਿਹੜੀ ਆ ਉਹ ਇਹ ਆ ਰਹੀ ਆ ਕਿ ਸੰਗਰੂਰ ਦੇ ਵਿੱਚ 15 ਔਰਤਾਂ ਨੂੰ ਕੀਤਾ ਐਡਮਿਟ, ਅਤੇ ਤੀਜੀ ਖਬਰ ਜਿਹੜੀ ਆ ਉਹ ਇਹ ਆ ਰਹੀ ਆ ਕਿ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਦੇ ਆਏ ਬਿਆਨ। ਇਹਨਾਂ ਤਿੰਨਾਂ ਖਬਰਾਂ ਬਾਰੇ ਤੁਹਾਨੂੰ ਅੱਗੇ ਜਾਣਕਾਰੀ ਦਿੰਨੇ ਆ। ਜਿਹੜੀ ਪਹਿਲੀ ਖਬਰ ਆ ਚੰਡੀਗੜ੍ਹ ਤੋਂ ਆ ਰਹੀ ਆ, ਬਹੁਤ ਹੀ ਹੈਰਾਨ ਕਰਨ ਵਾਲੀ ਆ ਤੇ ਦਿਲ ਨੂੰ ਦਹਿਲਾਉਣ ਵਾਲੀ ਖਬਰ ਸਾਹਮਣੇ ਆ ਰਹੀ ਆ ਕਿ ਅੱਜ ਜਿਹੜਾ ਹੋਲੀ ਦਾ ਤਿਉਹਾਰ ਆ ਤੇ ਹਰ ਇੱਕ ਵਿਅਕਤੀ ਜਿਹੜਾ ਹੋਲੀ ਦਾ ਤਿਉਹਾਰ ਆਪਣੇ ਪਰਿਵਾਰਕ ਮੈਂਬਰ ਅਤੇ ਆਪਣੇ ਦੋਸਤਾਂ ਦੇ ਨਾਲ ਜਿਹੜਾ ਮਨਾ ਰਿਹਾ ਹੈ, ਪਰ ਦੂਜੇ ਪਾਸੇ ਜਦੋਂ ਇਹ ਤੁਸੀਂ ਖਬਰ ਸੁਣੋਗੇ ਤਾਂ ਤੁਸੀਂ ਹੈਰਾਨ ਹੋ ਜਾਓਗੇ, ਤਾਂ ਤੁਸੀਂ ਜਿਹੜਾ ਤੁਹਾਡਾ ਦਿਲ ਆ ਜਿਹੜਾ ਕੰਬ ਜਾਏਗਾ। ਜਿਹੜੀ ਇਹ ਘਟਨਾ ਹੈ ਚੰਡੀਗੜ੍ਹ ਦੇ ਵਿੱਚ ਵਾਪਰੀ ਆ ਕਿ ਜਿੱਥੇ ਅੱਜ ਜਿਹੜਾ ਹੋਲੀ ਦਾ ਤਿਉਹਾਰ ਹੋਣ ਦੇ ਕਾਰਨ ਜਿਨ੍ਹਾਂ ਵਿਅਕਤੀਆਂ ਨੇ ਆਪਣੇ ਘਰਦਿਆਂ ਨਾਲ ਹੋਲੀ ਮਨਾਉਣੀ ਸੀ, ਆਪਣੇ ਜਿਹੜੇ ਆ ਦੋਸਤਾਂ ਦੇ ਨਾਲ ਹੋਲੀ ਮਨਾਉਣੀ ਸੀ, ਤਾਂ ਉਹਨਾਂ ਘਰਾਂ ਦੇ ਵਿੱਚ ਅੱਜ ਸੱਥਰ ਜਿਹੜਾ ਵਿਛ ਗਿਆ ਏ। ਤਾਂ ਇਹ ਜਿਹੜੀ ਖਬਰ ਆ ਚੰਡੀਗੜ੍ਹ ਤੋਂ ਆ ਰਹੀ ਆ ਕਿ ਕੱਲ੍ਹ ਜਦੋਂ ਚੰਡੀਗੜ੍ਹ ਦੇ ਵਿੱਚ ਪੰਜਾਬ ਪੁਲਿਸ ਜਿਹੜੀ ਆ ਨਾਕਾ ਲਾ ਕੇ ਖੜ੍ਹੀ ਸੀ, ਤਾਂ ਇੱਕ ਤੇਜ਼ ਰਫ਼ਤਾਰ ਦੇ ਨਾਲ ਜਦੋਂ ਗੱਡੀ ਆਉਂਦੀ ਆ ਤਾਂ ਓਵਰ ਕੰਟਰੋਲ ਹੋਣ ਦੇ ਕਾਰਨ ਉੱਥੇ ਜਿਹੜਾ ਇੱਕ ਪੁਲਿਸ ਵਿਅਕਤੀ ਹੁੰਦਾ ਏ, ਇੱਕ ਕਾਂਸਟੇਬਲ ਹੁੰਦਾ ਏ, ਤਾਂ ਇੱਕ ਉਹ ਵਿਅਕਤੀ ਜਿਹੜਾ ਆਪਣੀ ਗੱਡੀ ਦੀ ਚੈਕਿੰਗ ਕਰਾ ਰਿਹਾ ਹੁੰਦਾ ਏ, ਤਾਂ ਜਦੋਂ ਅਚਾਨਕ ਇੱਕ ਤੇਜ਼ ਰਫ਼ਤਾਰ ਦੇ ਨਾਲ ਗੱਡੀ ਆਉਂਦੀ ਆ ਤਾਂ ਉਹ ਓਵਰ ਕੰਟਰੋਲ ਹੋ ਜਾਂਦੀ ਆ, ਤਾਂ ਉਹ ਤਿੰਨ ਜਿਹੜੇ ਵਿਅਕਤੀ ਹੁੰਦੀ ਆ ਉਹਨਾਂ ਨੂੰ ਦਰੜ ਦਿੰਦੀ ਆ ਤੇ ਉਹਨਾਂ ਤਿੰਨਾਂ ਵਿਅਕਤੀਆਂ ਦੀ ਥਾਂ 'ਤੇ ਹੀ ਮੌਤ ਹੋ ਜਾਂਦੀ ਆ ਤੇ ਇਹ ਜਿਹੜੇ ਸੜਕ ਹਾਦਸਾ ਵਾਪਰ ਜਾਂਦਾ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀ ਖਬਰ ਆ ਚੰਡੀਗੜ੍ਹ ਤੋਂ ਆ ਰਹੀ ਹੈ ਤੇ ਬਹੁਤ ਹੀ ਹੈਰਾਨ ਕਰਨ ਵਾਲੀ ਆ ਕਿ ਜਿਹੜਾ ਚੰਡੀਗੜ੍ਹ ਦੇ ਵਿੱਚ ਪੁਲਿਸ ਦੁਆਰਾ ਉੱਥੇ ਜਿਹੜਾ ਨਾਕਾ ਲਾਇਆ ਗਿਆ ਸੀ, ਉੱਥੇ ਇੱਕ ਪੁਲਿਸ ਮੁਲਾਜ਼ਮ ਸੀ, ਇੱਕ ਕਾਂਸਟੇਬਲ ਸੀ ਤੇ ਇੱਕ ਉਹ ਵਿਅਕਤੀ ਸੀ ਜਿਹੜਾ ਆਪਣੀ ਗੱਡੀ ਦੀ ਚੈਕਿੰਗ ਕਰਾ ਰਿਹਾ ਸੀ। ਤਾਂ ਇੱਕ ਅਚਾਨਕ ਤੇਜ਼ ਰਫ਼ਤਾਰ ਦੇ ਨਾਲ ਗੱਡੀ ਆਉਂਦੀ ਆ ਤਾਂ ਗੱਡੀ ਜਿਹੜੀ ਓਵਰ ਕੰਟਰੋਲ ਹੋ ਜਾਂਦੀ ਆ, ਤਾਂ ਉਹ ਜਿਹੜੇ ਤਿੰਨ ਵਿਅਕਤੀ ਉੱਥੇ ਨਾਕੇ ਕੋਲੇ ਖੜ੍ਹੇ ਹੁੰਦੇ ਆ ਤਾਂ ਉਹਨਾਂ ਨੂੰ ਇੰਨੇ ਬੁਰੇ ਤਰੀਕੇ ਨਾਲ ਜਿਹੜੀ ਦਰੜ ਦਿੰਦੀ ਆ, ਤਾਂ ਉਹਨਾਂ ਤਿੰਨਾਂ ਵਿਅਕਤੀਆਂ ਦੀ ਥਾਂ 'ਤੇ ਹੀ ਮੌਤ ਹੋ ਜਾਂਦੀ ਆ। ਤਾਂ ਇਹ ਜਿਹੜੀ ਗੱਲ ਆ ਬਹੁਤ ਹੈਰਾਨ ਕਰਨ ਵਾਲੀ ਆ, ਕਿਉਂਕਿ ਅੱਜ ਹੋਲੀ ਦਾ ਤਿਉਹਾਰ ਆ ਅਤੇ ਹਰ ਇੱਕ ਵਿਅਕਤੀ ਆਪਣੇ ਪਰਿਵਾਰ ਮੈਂਬਰਾਂ ਦੇ ਨਾਲ ਅਤੇ ਜਿਹੜੇ ਉੱਥੋਂ ਦੇ ਦੋਸਤ ਆ ਉਹਨਾਂ ਦੇ, ਉਹ ਕਿੱਥੇ ਤਾਂ ਉਹਨਾਂ ਨੇ ਹੋਲੀ ਦਾ ਤਿਉਹਾਰ ਆਪਦੇ ਪਰਿਵਾਰਕ ਮੈਂਬਰਾਂ ਨਾਲ ਮਨਾਉਣਾ ਸੀ, ਪਰ ਹੁਣ ਜਿਹੜੇ ਉਹ ਤਿੰਨਾਂ ਵਿਅਕਤੀ ਜਦੋਂ ਥਾਂ 'ਤੇ ਮੌਤ ਹੋ ਜਾਂਦੀ ਹੈ, ਉਹਨਾਂ ਦੇ ਨਾਲ ਹਾਦਸਾ ਵਾਪਰ ਜਾਂਦਾ ਏ, ਤਾਂ ਉਹਨਾਂ ਘਰਾਂ ਦੇ ਵਿੱਚ ਜਿਹੜੇ ਆ ਸੱਥਰ ਵਿਛ ਜਾਂਦੇ ਆ। ਅਤੇ ਇਹ ਜਿਹੜੀ ਖਬਰ ਆ ਬਹੁਤ ਹੀ ਹੈਰਾਨ ਕਰਨ ਵਾਲੀ ਅਤੇ ਦਿਲ ਨੂੰ ਦਹਿਲਾਉਣ ਵਾਲੀ ਆ ਰਹੀ ਆ ਕਿ ਇੱਕ ਚੰਡੀਗੜ੍ਹ ਦੇ ਵਿੱਚ ਜਦੋਂ ਪੁਲਿਸ ਨੇ ਜਦੋਂ ਉੱਥੇ ਨਾਕਾ ਲਾਇਆ ਸੀ, ਇੱਕ ਪੁਲਿਸ ਮੁਲਾਜ਼ਮ ਦੱਸਿਆ ਜਾ ਰਿਹਾ ਤੇ ਇੱਕ ਕਾਂਸਟੇਬਲ ਦੱਸਿਆ ਜਾ ਰਿਹਾ ਤੇ ਇੱਕ ਉਹ ਵਿਅਕਤੀ ਸੀ ਜਿਹੜਾ ਆਪਣੀ ਗੱਡੀ ਦੀ ਚੈਕਿੰਗ ਕਰਾ ਰਿਹਾ ਹੈ, ਤੇ ਤੁਰੰਤ ਹੀ ਇੱਕ ਅਚਾਨਕ ਤੇਜ਼ ਰਫ਼ਤਾਰ ਨਾਲ ਗੱਡੀ ਆਉਂਦੀ ਆ ਤੇ ਗੱਡੀ ਦੇ ਨਾਲ ਉਹ ਤਿੰਨਾਂ ਵਿਅਕਤੀਆਂ ਨੂੰ ਇੰਨੀ ਬੁਰੇ ਤਰੀਕੇ ਨਾਲ ਜਿਹੜਾ ਉਹਨਾਂ ਨੂੰ ਦਰੜ ਦਿੰਦੀ ਆ, ਤਾਂ ਉਹਨਾਂ ਤਿੰਨਾਂ ਵਿਅਕਤੀ ਦੀ ਥਾਂ 'ਤੇ ਹੀ ਮੌਤ ਹੋ ਜਾਂਦੀ ਆ। ਤਾਂ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਕਿੰਨਾ ਭਾਰੀ ਨੁਕਸਾਨ ਹੋ ਗਿਆ ਏ। ਉਹਨਾਂ ਦੇ ਵਿੱਚ ਤਿੰਨਾਂ ਵਿਅਕਤੀ ਦੀ ਥਾਂ 'ਤੇ ਮੌਤ ਹੋ ਜਾਂਦੀ ਹੈ ਤੇ ਗੱਡੀ ਦਾ ਵੀ ਕਿੰਨਾ ਨੁਕਸਾਨ ਹੋ ਗਿਆ ਏ, ਗੱਡੀ ਕਿੰਨੀ ਪੂਰੇ ਤਰੀਕੇ ਨਾਲ ਨੁਕਸਾਨੀ ਗਈ ਆ। ਤੇ ਤੀਜੀ ਖਬਰ ਅਤੇ ਦੂਜੀ ਖਬਰ ਜਿਹੜੀ ਆ ਉਹ ਸੰਗਰੂਰ ਤੋਂ ਆ ਰਹੀ ਹੈ। ਦੱਸਿਆ ਇਹ ਜਾ ਰਿਹਾ ਕਿ ਸੰਗਰੂਰ ਦੇ ਵਿੱਚ ਜਿਹੜਾ ਸਿਵਲ ਹਸਪੀਟਲ ਆ, ਉੱਥੇ ਜਿਹੜੀਆਂ 15 ਮਹਿਲਾਵਾਂ ਅਚਾਨਕ ਜਿਹੜੀਆਂ ਬਿਮਾਰ ਹੋ ਜਾਂਦੀਆਂ ਨੇ, ਉਹਨਾਂ ਦੀ ਜਿਹੜੀ ਹਾਲਤ ਵਿਗੜ ਜਾਂਦੀ ਆ। ਉਹ ਅਚਾਨਕ ਬਿਮਾਰ ਕਿਉਂ ਹੋ ਜਾਂਦੇ ਨੇ, ਹਾਲਤ ਕਿਉਂ ਵਿਗੜ ਜਾਂਦੀ ਆ, ਉਹਦੇ ਬਾਰੇ ਵੀ ਤੁਹਾਨੂੰ ਅੱਗੇ ਜਾਣਕਾਰੀ ਦਿੰਦੀ ਆ। ਦੱਸਿਆ ਇਹ ਜਾ ਰਿਹਾ ਹੈ ਕਿ ਜਿਹੜੀ ਆ ਆਕਸੀਜਨ, ਜਦੋਂ ਆਪਾਂ ਉਹਨਾਂ ਨੂੰ ਗਲੂਕੋਜ਼, ਉਹਨਾਂ ਮਹਿਲਾਵਾਂ ਨੂੰ ਜਦੋਂ ਗਲੂਕੋਜ਼ ਚੜਾਏ ਗਏ ਆ, ਗਲੂਕੋਜ਼ ਦੇ ਉਹਨਾਂ ਨੂੰ ਇੰਜੈਕਸ਼ਨ ਵਗੈਰਾ ਲਗਾਏ ਗਏ ਆ, ਤਾਂ ਉਹ ਇੰਜੈਕਸ਼ਨ ਅਤੇ ਗਲੂਕੋਜ਼ ਰਿਐਕਸ਼ਨ ਹੋ ਜਾਂਦੇ ਆ, ਤਾਂ ਤੁਰੰਤ ਹੀ ਉਹਨਾਂ 15 ਔਰਤਾਂ ਨੂੰ ਆਕਸੀਜਨ ਦੇ ਵਿੱਚ ਜਿਹੜਾ ਭੇਜਿਆ ਜਾਂਦਾ ਹੈ। ਤਾਂ ਇੱਕ ਜਿਹੜੀ ਔਰਤ ਆ ਉਸ ਦੀ ਜਿਹੜੀ ਹੈਗੀ ਜਾਨ ਬੁਰੇ ਤਰੀਕੇ ਨਾਲ ਜਿਹੜੀ ਆ ਨਾਜ਼ੁਕ ਦੱਸੀ ਜਾ ਰਹੀ ਆ। ਤਾਂ ਜਦੋਂ ਉਹ 15 ਔਰਤਾਂ ਜਿਹੜੀਆਂ ਮਹਿਲਾਵਾਂ ਹੁੰਦੀਆਂ ਨੇ, ਪ੍ਰੈਗਨੈਂਟ ਔਰਤਾਂ ਹੁੰਦੀਆਂ ਨੇ, ਕਈਆਂ ਦੇ ਜਦੋਂ ਕੇਸ ਹੋ ਜਾਂਦੇ ਆ, ਉਹਨਾਂ ਨੂੰ ਜਦੋਂ ਇੰਜੈਕਸ਼ਨ ਲਗਾਏ ਜਾਂਦੇ ਆ, ਗਲੂਕੋਜ਼ ਜਦੋਂ ਉਹਨਾਂ ਉੱਤੇ ਚੜਾਏ ਜਾਂਦੇ ਆ, ਤਾਂ ਉਹ ਜਿਹੜੀ ਗਲੂਕੋਜ਼ ਰਿਐਕਸ਼ਨ ਕਰ ਜਾਂਦੇ ਆ, ਜਿਹਦੇ ਨਾਲ ਜਿਹੜੀਆਂ 15 ਮਹਿਲਾਵਾਂ ਹੋ ਜਾਂਦੀਆਂ ਨੇ, ਉਹਨਾਂ ਦੀ ਜਿਹੜੀ ਜਾਨ ਖਤਰੇ ਵਿੱਚ ਪੈ ਜਾਂਦੀ ਆ, ਉਹਨਾਂ ਨੂੰ ਘਬਰਾ ਪੈਣਾ ਸ਼ੁਰੂ ਹੋ ਜਾਂਦਾ ਹੈ, ਬੇਚੈਨੀ ਹੋਣੀ ਸ਼ੁਰੂ ਹੋ ਜਾਂਦੀ ਹੈ। ਤਾਂ ਤੁਰੰਤ ਹੀ ਉਹਨਾਂ 15 ਮਹਿਲਾਵਾਂ ਨੂੰ ਜਿਹੜਾ ਆਕਸੀਜਨ ਦੇ ਵਿੱਚ ਜਿਹੜਾ ਦਾਖਲ ਕਰ ਦਿੱਤਾ ਜਾਂਦਾ ਹੈ। ਤਾਂ ਦੂਜੇ ਪਾਸੇ ਜਦੋਂ ਉਹਨਾਂ ਪਰਿਵਾਰਕ ਮੈਂਬਰਾਂ ਦੇ ਬਿਆਨ ਆਉਂਦੇ ਆ, ਤਾਂ ਉਹ ਰੋ ਰੋ ਕੇ ਆਪਣੇ ਜਿਹੜੇ ਆ ਬਿਆਨ ਦੱਸ ਰਹੇ ਆ ਮੀਡੀਆ ਦੇ ਸਾਹਮਣੇ। ਇੱਕ ਔਰਤ ਦਾ ਇਹ ਕਹਿਣਾ ਕਿ ਮੇਰੀ ਜਿਹੜੀ ਬੱਚੀ ਆ, ਮੈਨੂੰ ਇੱਦਾਂ ਸੀ ਕਿ ਇੱਕ ਪਾਸੇ ਤਾਂ ਸਾਡੇ ਘਰ ਵਿੱਚ ਖੁਸ਼ੀ ਦਾ ਮਾਹੌਲ ਬਣ ਰਿਹਾ ਹੈ ਤੇ ਦੂਜੇ ਪਾਸੇ ਜਿਹੜੀ ਮੇਰੀ ਧੀ ਆ ਉਹਦੀ ਜਾਨ ਖਤਰੇ ਵਿੱਚ ਪੈ ਗਈ ਆ, ਕਿ ਜਿਹੜਾ ਇੱਥੋਂ ਦਾ ਪ੍ਰਸ਼ਾਸਨ ਆ ਉਹਨਾਂ ਨੂੰ ਦੇਖ ਰੇਖ ਦੇ ਨਾਲ ਕੰਮ ਕਰਨਾ ਚਾਹੀਦਾ ਹੈ। ਮੈਨੂੰ ਤਾਂ ਲੱਗਿਆ ਸੀ ਕਿ ਮੇਰੀ ਧੀ ਆ ਹੁਣ ਉਹ ਨਹੀਂ ਬਚਦੀ, ਕਿਉਂਕਿ ਉਹ ਚੀਕਾਂ ਮਾਰ ਰਹੀ ਸੀ, ਰੌਲਾ ਪਾ ਰਹੀ ਸੀ। ਅਤੇ ਦੂਜੀ ਪਾਸੇ ਇੱਕ ਹੋਰ ਔਰਤ ਦੇ ਇਹ ਬਿਆਨ ਆਇਆ ਕਿ ਮੇਰੀ ਇੱਕ ਜਿਹੜੀ ਨੂੰਹ ਆ ਉਹ ਇੱਥੇ ਐਡਮਿਟ ਆ, ਉਹਨੂੰ ਬੁਖਾਰ ਸੀ, ਪਹਿਲਾਂ ਉਹਨੂੰ ਬੁਖਾਰ ਇੰਨਾ ਤੇਜ਼ ਸੀ, ਫਿਰ ਉਸ ਨੂੰ ਜਿਹੜਾ ਕਾਂਬਾ ਚੜ੍ਹਨ ਲੱਗ ਪਿਆ ਅਤੇ ਅਸੀਂ ਡਾਕਟਰ ਨੂੰ ਜਦੋਂ ਬੁਲਾਇਆ ਅਤੇ ਉੱਥੇ ਇੱਕ ਜਿਹੜੀਆਂ ਛੋਟੀ ਉਮਰ ਦੀਆਂ ਜਿਹੜੀਆਂ ਨਰਸਾਂ ਹੁੰਦੀਆਂ ਨੇ ਉਹ ਇੰਜੈਕਸ਼ਨ ਲਗਾਉਣ ਆਉਂਦੀਆਂ ਨੇ, ਤਾਂ ਮੈਂ ਉਸ ਨੂੰ ਕਿਹਾ ਸੀ ਵੀ ਤੂੰ ਇਸ ਨੂੰ ਇੰਜੈਕਸ਼ਨ ਨਾ ਲਗਾ, ਤਾਂ ਉਸਨੇ ਮੈਨੂੰ ਹੀ ਰੋਕ ਦਿੱਤਾ ਕਿ ਅਸੀਂ ਇੰਜੈਕਸ਼ਨ ਲਗਾਉਣਾ ਜਿਹੜਾ ਬਹੁਤ ਜ਼ਰੂਰੀ ਆ। ਤਾਂ ਉਹ ਬੀਬੀ ਨੇ ਇਹ ਕਿਹਾ ਕਿ ਦੂਸਰੀਆਂ ਔਰਤਾਂ ਜਿਹੜੀਆਂ ਰੌਲਾ ਪਾਉਣ ਲੱਗ ਜਾਂਦੀਆਂ ਨੇ, ਚੀਕਾਂ ਮਾਰਨ ਲੱਗ ਜਾਂਦੀਆਂ ਨੇ, ਪਰ ਉਹਨਾਂ ਨੇ ਮੇਰੀ ਜਿਹੜੀ ਗੱਲ ਨਹੀਂ ਸੁਣੀ। ਤਾਂ ਉਹਨਾਂ ਜਿਹੜੀਆਂ ਉਹ ਨਰਸਾਂ ਹੁੰਦੀਆਂ ਨੇ, ਛੋਟੀ ਉਮਰ ਦੀਆਂ ਨੇ, ਉਹਨਾਂ ਨੇ ਕਿਹਾ ਕਿ ਇਹਦੇ ਵਿੱਚ ਸਾਡਾ ਕੋਈ ਕਸੂਰ ਨਹੀਂ ਆ, ਜਿਹੜੀ ਦਵਾਈ ਹੁੰਦੀ ਆ ਇਹ ਬਹੁਤ ਤੇਜ਼ ਹੁੰਦੀ ਆ। ਪਰ ਦੂਜੇ ਪਾਸੇ ਇੱਕ ਹੋਰ ਔਰਤ ਦਾ ਬਿਆਨ ਆਉਂਦਾ ਏ ਕਿ ਇਸ ਹਸਪੀਟਲ ਦੇ ਵਿੱਚ ਜਿਹੜੀਆਂ ਔਰਤਾਂ ਹੁੰਦੀਆਂ ਨੇ, ਨਰਸਾਂ ਨੇ, ਉਹਨਾਂ ਨੂੰ ਥੋੜ੍ਹੀ ਬਹੁਤ ਦੇਖ ਰੇਖ ਕਰਨੀ ਚਾਹੀਦੀ ਆ। ਪੜ੍ਹੇ ਲਿਖੇ ਤਾਂ ਹੈਗੇ ਆ, ਉਹਨਾਂ ਨੂੰ ਪੜ੍ਹ ਲਿਖ ਕੇ ਜਿਹੜੀ ਆ ਇੰਜੈਕਸ਼ਨ ਹੋ ਗਏ, ਗਲੂਕੋਜ਼ ਹੋ ਗਏ, ਉਹਨਾਂ ਨੂੰ ਪੜ੍ਹ ਕੇ ਉਹਨਾਂ ਦੀ ਵਰਤੋਂ ਕਰਨੀ ਚਾਹੀਦੀ ਆ। ਤਾਂ ਉਹ ਬੀਬੀ ਨੇ ਇਹ ਵੀ ਕਿਹਾ ਕਿ ਅਸੀਂ ਕਿਹਾ ਵੀ ਤੇਰੀ ਉਮਰ ਹਾਲੇ ਛੋਟੀ ਆ, ਵੀ ਭਾਵੇਂ ਦੀ ਜਿੰਨਾ ਬੰਦਾ ਮਰਜ਼ੀ ਪੜ੍ਹਿਆ ਹੋਵੇ, ਪਰ ਜਿਹੜਾ ਨਿਆਣਾ ਹੁੰਦਾ ਉਹ ਨਿਆਣਾ ਹੁੰਦਾ, ਜਿਹੜਾ ਸਿਆਣਾ ਹੁੰਦਾ ਉਹਦੀ ਸਿਆਣੀ ਗੱਲ ਹੁੰਦੀ ਆ। ਪਰ ਇਹ ਜਿਹੜੀ ਖਬਰ ਆ ਸੰਗਰੂਰ ਦੇ ਸਿਵਲ ਹਸਪੀਟਲ ਦੇ ਵਿੱਚੋਂ ਆ ਰਹੀ ਆ ਕਿ ਉੱਥੇ ਜਿਹੜੀਆਂ 15 ਮਹਿਲਾਵਾਂ ਹੁੰਦੀਆਂ ਨੇ, ਉਹਨਾਂ ਨੂੰ ਜਿਹੜਾ ਆਕਸੀਜਨ ਦੇ ਵਿੱਚ ਐਡਮਿਟ ਕਰ ਦਿੱਤਾ ਜਾਂਦਾ ਹੈ। ਅਚਾਨਕ ਹੀ ਉਹਨਾਂ ਨੂੰ ਜਿਹੜਾ ਆਕਸੀਜਨ ਦੇ ਵਿੱਚ ਐਡਮਿਟ ਕਿਉਂ ਕੀਤਾ ਜਾਂਦਾ ਹੈ, ਇਹਦੇ ਬਾਰੇ ਤੁਹਾਨੂੰ ਅੱਗੇ ਜਾਣਕਾਰੀ ਦਿੰਦੇ ਹਾਂ। ਦੱਸਿਆ ਇਹ ਜਾ ਰਿਹਾ ਕਿ 15 ਔਰਤਾਂ ਜਿਹੜੀਆਂ ਪ੍ਰੈਗਨੈਂਟ ਹੁੰਦੀਆਂ ਨੇ, ਕਈਆਂ ਦੇ ਜਦੋਂ ਡਿਲੀਵਰੀ ਹੋ ਜਾਂਦੀ ਆ ਤਾਂ ਉਸ ਟਾਈਮ ਉਹਨਾਂ ਨੂੰ ਜਦੋਂ ਇੰਜੈਕਸ਼ਨ ਲਗਾਇਆ ਜਾਂਦਾ ਏ। ਤੀਜੀ ਖਬਰ ਜਿਹੜੀ ਆ ਉਹ ਇਹ ਆ ਰਹੀ ਆ ਕਿ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਦੇ ਇਹ ਬਿਆਨ ਆਇਆ ਕਿ ਅਗਲੀ ਜਿਹੜੀ ਆ 2027 ਦੇ ਵਿੱਚ ਅਸੀਂ ਭਾਜਪਾ ਦੀ ਸਰਕਾਰ ਬਣਾਵਾਂਗੇ ਅਤੇ ਜਿਹੜੇ ਕਿਸਾਨਾਂ ਦੇ ਮਸਲੇ ਆ ਅਤੇ ਹੋਰ ਵੀ ਜਿਹੜੇ ਮਸਲੇ ਹੋਣਗੇ ਉਹਨਾਂ ਦੇ ਅਸੀਂ ਹੱਲ ਕਰਾਂਗੇ ਅਤੇ ਅਸੀਂ 2027 ਦੇ ਵਿੱਚ ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਵਾਂਗੇ। ਇਹ ਜਿਹੜੇ ਵੱਡੇ ਸਵਾਲ ਅਤੇ ਜਿਹੜੇ ਰਵਨੀਤ ਬਿੱਟੂ ਨੇ ਜਿਹੜੇ ਤੰਜ ਆ ਉਹ ਜਿਹੜੀ ਆ ਭਗਵੰਤ ਮਾਨ ਸਰਕਾਰ ਦੇ ਉੱਪਰ ਸਵਾਲ ਉਠਾਏ ਅਤੇ ਉਸ ਦੇ ਉੱਪਰ ਜਿਹੜੇ ਤੰਜ ਇਹ ਕਸੇ ਆ, ਕਿਉਂਕਿ ਤੁਹਾਨੂੰ ਪਤਾ ਹੈ ਕਿ ਜਦੋਂ ਭਗਵੰਤ ਮਾਨ ਦੀ ਸਰਕਾਰ ਨਹੀਂ ਬਣੀ ਸੀ ਤਾਂ ਉਹਨਾਂ ਨੇ ਆਮ ਲੋਕਾਂ ਨੂੰ, ਕਿਸਾਨਾਂ ਨੂੰ ਕਿੰਨੇ ਵੱਡੇ ਵਾਅਦੇ ਕੀਤੇ ਸੀ। ਤੁਹਾਨੂੰ ਯਾਦ ਹੀ ਹੋਵੇਗਾ ਵੀ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਬਣੀ ਸੀ, ਜਦੋਂ ਸਰਕਾਰਾਂ ਨੇ ਵੋਟਾਂ ਲੈਣੀਆਂ ਹੁੰਦੀਆਂ ਨੇ ਉਦੋਂ ਤਾਂ ਆਮ ਲੋਕਾਂ ਨੂੰ, ਕਿਸਾਨਾਂ ਨੂੰ ਬਹੁਤ ਵੱਡੇ ਵੱਡੇ ਵਾਅਦੇ ਕਰਦੀ ਆ, ਪਰ ਜਦੋਂ ਉਹਨਾਂ ਦੀ ਸਰਕਾਰ ਬਣ ਜਾਂਦੀ ਆ ਤਾਂ ਫਿਰ ਉਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਜਿਹੜੇ ਅਸੀਂ ਆਮ ਲੋਕਾਂ ਨੂੰ ਵਾਅਦੇ ਕੀਤੇ ਆ ਜਾਂ ਕਿਸਾਨਾਂ ਨੂੰ ਵਾਅਦੇ ਕੀਤੇ ਵੀ ਉਹਨਾਂ ਨੂੰ ਅਸੀਂ ਪੂਰਾ ਵੀ ਕਰਨਾ ਏ। ਤਾਂ ਜਦੋਂ ਸਰਕਾਰ ਬਣ ਜਾਂਦੀ ਆ ਤਾਂ ਉਹਨਾਂ ਦੇ ਦਿਮਾਗ 'ਤੇ ਇਹ ਗੱਲਾਂ ਚੱਲਦੀਆਂ ਨੇ ਵੀ ਤੂੰ ਕੌਣ ਅਤੇ ਮੈਂ ਕੌਣ। ਫਿਰ ਉਹਨਾਂ ਦੇ ਦਿਮਾਗ 'ਚ ਇਹ ਵੀ ਚੱਲਦਾ ਏ, ਤਾਂ ਉਹਨਾਂ ਦਾ ਜਦੋਂ ਸਰਕਾਰ ਬਣ ਜਾਂਦੀ ਦਿਮਾਗ ਜਿਹੜਾ ਕੰਮ ਕਰਨੋਂ ਹਟ ਜਾਂਦਾ ਏ। ਤਾਂ ਇਸੇ ਗੱਲਾਂ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈਗਾ ਵੀ ਜਦੋਂ ਭਗਵੰਤ ਮਾਨ ਸਰਕਾਰ ਨਹੀਂ ਬਣੀ ਸੀ ਉਦੋਂ ਕਿੰਨੇ ਵੱਡੇ ਵਾਅਦੇ ਕੀਤੇ ਸੀ ਕਿ ਨਸ਼ਾ ਅਸੀਂ ਛੇਤੀ ਜਿਹੜਾ ਉਹ ਕਰਾਂਗੇ, ਮਾਫ ਕਰਾਂਗੇ, ਨਸ਼ਾ ਖਤਮ ਕਰਾਂਗੇ।
ਤੇ ਬੇਰੁਜ਼ਗਾਰੀ ਛੇਤੀ ਅਸੀਂ ਖਤਮ ਕਰਾਂਗੇ, ਜਿਹੜੀਆਂ ਆਮ ਔਰਤਾਂ ਨੇ ਉਹਨਾਂ ਨੂੰ 1000 ਰੁਪਈਆ ਅਸੀਂ ਜਿਹੜਾ ਦੇਵਾਂਗੇ ਅਤੇ ਬੇਰੁਜ਼ਗਾਰੀ ਵੀ ਖਤਮ ਕਰਾਂਗੇ, ਕਿਸਾਨਾਂ ਦੀ ਜਿਹੜੀ MSP ਆ 5 ਮਿੰਟਾਂ ਦੇ ਵਿੱਚ ਲਾਗੂ ਕਰਾਂਗੇ। ਪਰ ਹੈਰਾਨ ਅਤੇ ਹੋਰ ਸਵਾਲ ਉਠਾਉਣ ਵਾਲੀ ਇਹ ਖਬਰ ਆ ਕਿ 3 ਸਾਲ ਹੋ ਗਏ ਆ ਭਗਵੰਤ ਮਾਨ ਸਰਕਾਰ ਬਣੀ ਨੂੰ, ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਬਣੀ ਆ ਪੰਜਾਬ ਦੇ ਵਿੱਚ ਉਹਨੂੰ 3 ਸਾਲ ਹੋ ਚੁੱਕੇ ਆ, ਤਾਂ ਉਹਨਾਂ ਨੇ ਹਾਲੇ ਤੱਕ ਵੀ ਕੋਈ ਵੀ ਵਾਅਦਾ ਪੂਰਾ ਨਹੀਂ ਕੀਤਾ, ਨਾ ਬੇਰੁਜ਼ਗਾਰੀ ਜਿਹੜੀ ਉਹਨਾਂ ਨੇ ਜਿਹੜੀ ਖਤਮ ਕੀਤੀ ਹੈ। ਸਗੋਂ ਦੀ ਅੱਜ ਕੱਲ੍ਹ ਬਹੁਤ ਵੱਡੀਆਂ ਤੇ ਖਬਰਾਂ ਫੈਲ ਰਹੀਆਂ ਨੇ ਕਿ ਜਿਹੜੇ ਉਹਨਾਂ ਨੇ ਕਿਹਾ ਸੀ ਕੱਚੇ ਮੁਲਾਜ਼ਮ ਹੋਵਾਂਗੇ, ਉਹਨਾਂ ਨੂੰ ਅਸੀਂ ਪੱਕੇ ਕਰਾਂਗੇ। ਤੇ ਹੁਣ ਕੱਲ੍ਹ ਦੀ ਇੱਕ ਖਬਰ ਸਾਹਮਣੇ ਆ ਰਹੀ ਆ ਕਿ ਜਿਹੜੇ PRTC ਦੇ ਜਿਹੜੇ ਮੁਲਾਜ਼ਮ ਆ, ਜਿਹੜੇ ਕੰਡਕਟਰ ਆ, ਉਹਨਾਂ ਨੇ ਜਿਹੜੇ ਹੁਣ ਧਰਨੇ ਲਾਉਣੇ ਸ਼ੁਰੂ ਕਰ ਦਿੱਤੇ। ਉਹਨਾਂ ਨੇ ਕਿਹਾ ਕਿ ਸਾਨੂੰ ਜਿਹੜੇ ਆ ਕੱਚੇ ਆ, ਅਸੀਂ ਕੱਚੇ ਆ, ਵੀ ਸਾਨੂੰ ਪੱਕੇ ਕਰ ਦਿੱਤਾ ਜਾਵੇ, ਸਾਡੀ ਜਿਹੜੀ ਤਨਖਾਹ ਵੀ ਵਧਾਈ ਜਾਵੇ। ਅਤੇ ਦੂਜੇ ਪਾਸੇ ਜਿਹੜੇ ਕਾਲਜਾਂ ਦੇ ਵਿੱਚ ਟੀਚਰ ਆ ਕੱਚੇ ਆ, ਉਹਨਾਂ ਦੇ ਵੀ ਪੱਕੇ ਹੋਣ ਦੀ ਹਾਲੇ ਤੱਕ ਕੋਈ ਵੀ ਉਮੀਦ ਨਹੀਂ ਆ। ਜੇਕਰ ਸਰਕਾਰ ਨੇ ਵਾਅਦੇ ਕੀਤੇ ਸੀ ਕਿ ਬੇਰੁਜ਼ਗਾਰੀ ਅਸੀਂ ਖਤਮ ਕਰਾਂਗੇ, ਜਿਹੜੇ ਕੱਚੇ ਮੁਲਾਜ਼ਮ ਅਸੀਂ ਉਹਨਾਂ ਨੂੰ ਪੱਕੇ ਕਰਾਂਗੇ, ਤਾਂ 3 ਸਾਲ ਹੋ ਚੁੱਕੇ ਆ, ਹਾਲੇ ਤੱਕ ਉਹਨਾਂ ਨੇ ਕੁਛ ਵੀ ਨਹੀਂ ਕੀਤਾ। ਤਾਂ ਇਹਨਾਂ ਸਾਰੀਆਂ ਗੱਲਾਂ ਦੇ ਉੱਪਰ ਸਵਾਲ ਉੱਠਦੇ ਆ। ਤਾਂ ਜਿਹੜਾ ਕੇਂਦਰੀ ਰਾਜ ਮੰਤਰੀ ਆ ਰਵਨੀਤ ਬਿੱਟੂ, ਉਹਨਾਂ ਨੇ ਅੱਜ ਜਿਹੜੀ ਆ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਆ, ਮਾਨ ਸਰਕਾਰ ਦੇ ਉੱਪਰ ਜਿਹੜੇ ਤੰਜ ਕਸੇ ਆ, ਤਾਨੇ ਮਾਰੇ ਆ ਕਿ ਅਸੀਂ ਜਿਹੜੀ ਆ 2027 ਦੇ ਵਿੱਚ ਭਾਜਪਾ ਦੀ ਸਰਕਾਰ ਬਣਾਵਾਂਗੇ, ਲੋਕਾਂ ਦੇ ਅਤੇ ਕਿਸਾਨਾਂ ਦੇ ਜਿਹੜੇ ਮਸਲੇ ਆ ਉਹਨਾਂ ਨੂੰ ਅਸੀਂ ਹੱਲ ਕਰਾਂਗੇ ਅਤੇ 2027 ਦੇ ਵਿੱਚ ਜਿਹੜੇ ਆਗੇ ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਵਾਂਗੇ। ਤਾਂ ਤੁਹਾਡਾ ਇਸ ਪ੍ਰਤੀ ਕੀ ਵਿਚਾਰ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।